ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਹੜ੍ਹ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਜ਼ਿਕਰਯੋਗ ਗੱਲ ਇਹ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਰਾਹੀਂ ਸੰਗਤਾਂ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦੂਰੋਂ ਦਰਸ਼ਨ ਦੀਦਾਰੇ ਕੀਤੇ ਜਾਂਦੇ ਸਨ, ਪਰ ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਕਾਫੀ ਪਾਣੀ ਭਰ ਜਾਣ ਦੀ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਏਪੁਰ ਦੀ ਰਿਪੋਰਟ, ਬਟਾਲਾ।
ਹਾਂਜੀ, ਕੀ ਨਾਮ ਤੁਹਾਡਾ?
ਸਤਨਾਮ ਸਿੰਘ।
ਨੁਕਸਾਨ ਹੋ ਸਕਦਾ ਹੈ।
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਰਨ ਡਿਆ, ਭਾਜੜਾਂ ਹਰ ਇੱਕ ਥਾਂ ਪੈਣ ਡਈ।
ਤੁਸੀਂ ਬੰਦ ਟੁੱਟਣ ਦਾ ਡਰ ਹੈ ਵੱਲੋਂ?
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ ਕਹਿੰਦੇ, ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੀ?
ਨਾ ਕੋਈ ਪ੍ਰਸ਼ਾਸਨ ਤੋਂ ਸਾਡੇ ਨਹੀਂ ਲੱਗ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ ਹਾਂਜੀ।
ਕੀ ਨਾਮ ਹੈ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ,
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਹੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ,
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ, ਮਤਲਬ ਇਹੋ ਵੀ ਮੰਗ ਹੈ ਸਾਡੀ। ਹਾਂਜੀ।
ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਭਰਿਆ ਪਹਾੜਾਂ ਵਿੱਚੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਹੜ੍ਹ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਜ਼ਿਕਰਯੋਗ ਗੱਲ ਇਹ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਰਾਹੀਂ ਸੰਗਤਾਂ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦੂਰੋਂ ਦਰਸ਼ਨ ਦੀਦਾਰੇ ਕੀਤੇ ਜਾਂਦੇ ਸਨ, ਪਰ ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਕਾਫੀ ਪਾਣੀ ਭਰ ਜਾਣ ਦੀ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਏਪੁਰ ਦੀ ਰਿਪੋਰਟ, ਬਟਾਲਾ।
ਹਾਂਜੀ, ਕੀ ਨਾਮ ਤੁਹਾਡਾ?
ਸਤਨਾਮ ਸਿੰਘ।
ਨੁਕਸਾਨ ਹੋ ਸਕਦਾ ਹੈ।
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਰਨ ਡਿਆ, ਭਾਜੜਾਂ ਹਰ ਇੱਕ ਥਾਂ ਪੈਣ ਡਈ।
ਤੁਸੀਂ ਬੰਦ ਟੁੱਟਣ ਦਾ ਡਰ ਹੈ ਵੱਲੋਂ?
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ ਕਹਿੰਦੇ, ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੀ?
ਨਾ ਕੋਈ ਪ੍ਰਸ਼ਾਸਨ ਤੋਂ ਸਾਡੇ ਨਹੀਂ ਲੱਗ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ।
ਹਾਂਜੀ ਹਾਂਜੀ।
ਕੀ ਨਾਂ ਤੁਹਾਡਾ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ।
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਹੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ?
ਹਾਂਜੀ।
ਕੀ ਮੰਗ ਕਰਦੇ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ, ਮਤਲਬ ਇਹੋ ਵੀ ਮੰਗ ਹੈ ਸਾਡੀ।
ਇਹ
ਹਾਂਜੀ।
ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਭਰਿਆ ਪਹਾੜਾਂ ਵਿੱਚੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਹੜ੍ਹ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਜੇਕਰ ਜੋ ਗੱਲ ਇਹ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਰਾਹੀਂ ਸੰਗਤਾਂ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦੂਰੋਂ ਦਰਸ਼ਨ ਦੀਦਾਰੇ ਕੀਤੇ ਜਾਂਦੇ ਸਨ, ਪਰ ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਕਾਫੀ ਪਾਣੀ ਭਰ ਜਾਣ ਦੀ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਏਪੁਰ ਦੀ ਰਿਪੋਰਟ, ਬਟਾਲਾ।
ਹਾਂਜੀ, ਕੀ ਨਾਂ ਤੁਹਾਡਾ?
ਸਤਨਾਮ ਸਿੰਘ।
ਨੁਕਸਾਨ ਹੋ ਸਕਦਾ ਹੈ?
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਰਨ ਡਿਆ, ਭਾਜੜਾਂ ਹਰ ਇੱਕ ਥਾਂ ਪੈਣ ਡਈ।
ਤੁਸੀਂ ਬੰਦ ਪੂਰਾ ਦੱਸ
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ, ਕਹਿੰਦੇ ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੀ
ਨਾ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਇੱਧਰ ਲਾਗੇ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ ਹਾਂਜੀ।
ਕੀ ਨਾਂ ਤੁਹਾਡਾ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ।
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਹੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ?
ਹਾਂਜੀ।
ਕੀ ਮੰਗ ਕਰਦੇ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ, ਮਤਲਬ ਇਹੋ ਵੀ ਮੰਗ ਹੈ ਸਾਡੀ।
ਇਹ
ਹਾਂਜੀ।
ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਭਰਿਆ ਪਹਾੜਾਂ ਵਿੱਚੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਹੜ੍ਹ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਜੇਕਰ ਜੋ ਗੱਲ ਇਹ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਰਾਹੀਂ ਸੰਗਤਾਂ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦੂਰੋਂ ਦਰਸ਼ਨ ਦੀਦਾਰੇ ਕੀਤੇ ਜਾਂਦੇ ਸਨ, ਪਰ ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਕਾਫੀ ਪਾਣੀ ਭਰ ਜਾਣ ਦੀ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਏਪੁਰ ਦੀ ਰਿਪੋਰਟ, ਬਟਾਲਾ।
ਹਾਂਜੀ, ਕੀ ਨਾਮ ਹੈ?
ਸਤਨਾਮ ਸਿੰਘ।
ਨੁਕਸਾਨ ਹੋ ਸਕਦਾ ਹੈ।
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਰਨ ਡਿਆ, ਭਾਜੜਾਂ ਹਰ ਇੱਕ ਥਾਂ ਪੈਣ ਡਈ।
ਤੁਸੀਂ ਬੰਦ ਦਾ ਇਹ ਵੱਲੋਂ
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ, ਕਹਿੰਦੇ ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੀ
ਨਾ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਇੱਧਰ ਲਾਗੇ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ ਹਾਂਜੀ।
ਧੰਨਵਾਦ। ਕੀ ਨਾਮ ਹੈ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ,
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਵੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ,
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ, ਮਤਲਬ ਇਹੋ ਵੀ ਮੰਗ ਹੈ ਸਾਡੀ। ਹਾਂਜੀ।
ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਭਰਿਆ ਪਹਾੜਾਂ ਵਿੱਚੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਹੜ੍ਹ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਜੇਕਰ ਜੋ ਗੱਲ ਇਹ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਰਾਹੀਂ ਸੰਗਤਾਂ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦੂਰੋਂ ਦਰਸ਼ਨ ਦੀਦਾਰੇ ਕੀਤੇ ਜਾਂਦੇ ਸਨ, ਪਰ ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਕਾਫੀ ਪਾਣੀ ਭਰ ਜਾਣ ਦੀ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਏਪੁਰ ਦੀ ਰਿਪੋਰਟ, ਬਟਾਲਾ।
ਹਾਂਜੀ, ਕੀ ਨਾਮ ਹੈ?
ਸਤਨਾਮ ਸਿੰਘ।
ਨੁਕਸਾਨ ਹੋ ਸਕਦਾ ਹੈ।
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਰਨ ਡਿਆ, ਭਾਜੜਾਂ ਹਰ ਇੱਕ ਥਾਂ ਪੈਣ ਡਈ।
ਤੁਸੀਂ ਬੰਦ ਦਾ ਇਹ ਵੱਲੋਂ
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ, ਕਹਿੰਦੇ ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੀ
ਨਾ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਇੱਧਰ ਲਾਗੇ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ ਹਾਂਜੀ।
ਧੰਨਵਾਦ। ਕੀ ਨਾਮ ਹੈ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ,
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਵੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ,
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ, ਮਤਲਬ ਇਹੋ ਵੀ ਮੰਗ ਹੈ ਸਾਡੀ।
ਇਹ
ਹਾਂਜੀ।
ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਭਰਿਆ ਪਹਾੜਾਂ ਵਿੱਚੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਹੜ੍ਹ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਜੇਕਰ ਜੋ ਗੱਲ ਇਹ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਰਾਹੀਂ ਸੰਗਤਾਂ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦੂਰੋਂ ਦਰਸ਼ਨ ਦੀਦਾਰੇ ਕੀਤੇ ਜਾਂਦੇ ਸਨ, ਪਰ ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਕਾਫੀ ਪਾਣੀ ਭਰ ਜਾਣ ਦੀ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਏਪੁਰ ਦੀ ਰਿਪੋਰਟ, ਬਟਾਲਾ।
ਹਾਂਜੀ, ਕੀ ਨਾਮ ਤੁਹਾਡਾ?
ਸਤਨਾਮ ਸਿੰਘ।
ਨੁਕਸਾਨ ਹੋ ਸਕਦਾ ਹੈ?
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਰਨ ਡਿਆ, ਭਾਜੜਾਂ ਹਰ ਇੱਕ ਥਾਂ ਪੈਣ ਡਈ।
ਤੁਸੀਂ ਬੰਦ ਟੁੱਟਣ ਦਾ ਡਰ ਇਹ ਵਾਲਾ
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ, ਕਹਿਣ ਡੇ ਕੋਈ ਕਹਿਣ ਡੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੇ
ਨਾ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਇੱਧਰ ਲੱਗ ਰਿਹਾ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ ਹਾਂਜੀ।
ਧੰਨਵਾਦ। ਕੀ ਨਾਮ ਹੈ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ,
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਵੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ,
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇੱਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ, ਮਤਲਬ ਇਹੋ ਵੀ ਮੰਗ ਹੈ ਸਾਡੀ।
ਇਹ
ਹਾਂਜੀ।
ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਭਰਿਆ ਪਹਾੜਾਂ ਵਿੱਚੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਹੜ੍ਹ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਜੇਕਰ ਜੋ ਗੱਲ ਇਹ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਰਾਹੀਂ ਸੰਗਤਾਂ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦੂਰੋਂ ਦਰਸ਼ਨ ਦੀਦਾਰੇ ਕੀਤੇ ਜਾਂਦੇ ਸਨ, ਪਰ ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਕਾਫੀ ਪਾਣੀ ਭਰ ਜਾਣ ਦੀ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਏਪੁਰ ਦੀ ਰਿਪੋਰਟ, ਬਟਾਲਾ।
ਹਾਂਜੀ, ਕੀ ਨਾਮ ਤੁਹਾਡਾ?
ਸਤਨਾਮ ਸਿੰਘ।
ਨੁਕਸਾਨ ਹੋ ਸਕਦਾ ਹੈ।
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਰਨ ਡਿਆ, ਭਾਜੜਾਂ ਹਰ ਇੱਕ ਥਾਂ ਪੈਣ ਡਈ।
ਤੁਸੀਂ ਬੰਦ ਦਾ
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ, ਕਹਿੰਦੇ ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੀ
ਨਾ ਕੋਈ ਪ੍ਰਸ਼ਾਸਨ ਤੋਂ ਸਾਡੀ ਇੱਧਰ ਲੱਗ ਕੇ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ ਹਾਂਜੀ।
ਧੰਨਵਾਦ। ਕੀ ਨਾਂ ਦਾ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ,
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਹੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ,
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ, ਮਤਲਬ ਇਹੋ ਵੀ ਮੰਗ ਹੈ ਸਾਡੀ।
ਇਹ
ਹਾਂਜੀ।
ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਭਰਿਆ ਪਹਾੜਾਂ ਵਿੱਚੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਹੜ੍ਹ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਜੇਕਰ ਜੋ ਗੱਲ ਇਹ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਰਾਹੀਂ ਸੰਗਤਾਂ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦੂਰੋਂ ਦਰਸ਼ਨ ਦੀਦਾਰੇ ਕੀਤੇ ਜਾਂਦੇ ਸਨ, ਪਰ ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਕਾਫੀ ਪਾਣੀ ਭਰ ਜਾਣ ਦੀ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਏਪੁਰ ਦੀ ਰਿਪੋਰਟ, ਬਟਾਲਾ।
ਹਾਂਜੀ, ਕੀ ਨਾਂ ਤੁਹਾਡਾ?
ਸਤਨਾਮ ਸਿੰਘ।
ਨੁਕਸਾਨ ਹੋ ਸਕਦਾ ਹੈ।
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਰਨ ਡਿਆ, ਭਾਜੜਾਂ ਹਰ ਇੱਕ ਥਾਂ ਪੈਣ ਡਈ।
ਤੁਸੀਂ ਬੰਦ ਦਾ
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ, ਕਹਿੰਦੇ ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੀ
ਨਾ ਕੋਈ ਪ੍ਰਸ਼ਾਸਨ ਤੋਂ ਸਾਡੀ ਇੱਧਰ ਲੱਗ ਕੇ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ ਹਾਂਜੀ।
ਧੰਨਵਾਦ। ਕੀ ਨਾਂ ਦਾ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ,
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਹੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ,
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ, ਮਤਲਬ ਇਹੋ ਵੀ ਮੰਗ ਹੈ ਸਾਡੀ।
ਇਹ
ਹਾਂਜੀ।
ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਭਰਿਆ ਪਹਾੜਾਂ ਵਿੱਚੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਹੜ੍ਹ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਜੇਕਰ ਜੋ ਗੱਲ ਇਹ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਰਾਹੀਂ ਸੰਗਤਾਂ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦੂਰੋਂ ਦਰਸ਼ਨ ਦੀਦਾਰੇ ਕੀਤੇ ਜਾਂਦੇ ਸਨ, ਪਰ ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਕਾਫੀ ਪਾਣੀ ਭਰ ਜਾਣ ਦੀ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਏਪੁਰ ਦੀ ਰਿਪੋਰਟ, ਬਟਾਲਾ।
ਹਾਂਜੀ, ਕੀ ਨਾਮ ਤੁਹਾਡਾ?
ਸਤਨਾਮ ਸਿੰਘ।
ਨੁਕਸਾਨ ਹੋ ਸਕਦਾ ਹੈ।
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਰਨ ਡਿਆ, ਭਾਜੜਾਂ ਹਰ ਇੱਕ ਥਾਂ ਪੈਣ ਡਈ।
ਤੁਸੀਂ ਬੰਦ ਟੁੱਟਣ ਦਾ ਡਰ ਇਹ ਵੱਲੋਂ
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ, ਕਹਿੰਦੇ ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੇ
ਨਾ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਇੱਧਰ ਲਾਗੇ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ ਹਾਂਜੀ।
ਧੰਨਵਾਦ। ਕੀ ਨਾਮ ਹੈ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ,
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਵੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ,
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇੱਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ, ਮਤਲਬ ਇਹੋ ਵੀ ਮੰਗ ਹੈ ਸਾਡੀ।
ਇਹ
ਹਾਂਜੀ।
ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਭਰਿਆ ਪਹਾੜਾਂ ਵਿੱਚੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਹੜ੍ਹ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਜੇਕਰ ਜੋ ਗੱਲ ਇਹ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਰਾਹੀਂ ਸੰਗਤਾਂ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦੂਰੋਂ ਦਰਸ਼ਨ ਦੀਦਾਰੇ ਕੀਤੇ ਜਾਂਦੇ ਸਨ, ਪਰ ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਕਾਫੀ ਪਾਣੀ ਭਰ ਜਾਣ ਦੀ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਏਪੁਰ ਦੀ ਰਿਪੋਰਟ, ਬਟਾਲਾ।
ਹਾਂਜੀ, ਕੀ ਨਾਮ ਤੁਹਾਡਾ?
ਸਤਨਾਮ ਸਿੰਘ।
ਨੁਕਸਾਨ ਹੋ ਸਕਦਾ।
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਰਨ ਡਿਆ, ਭਾਜੜਾਂ ਹਰ ਇੱਕ ਥਾਂ ਪੈਣ ਡਈ।
ਤੁਸੀਂ ਬੰਦ ਟੁੱਟਣ ਦਾ ਡਰ ਇਹ ਵਾਲਾ
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ ਕਹਿੰਦੇ, ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੇ
ਨਾ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਇੱਧਰ ਲਾਗੇ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ ਹਾਂਜੀ।
ਧੰਨਵਾਦ। ਕੀ ਨਾਂ ਤੁਹਾਡਾ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ,
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਵੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ,
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ, ਮਤਲਬ ਇਹੋ ਵੀ ਮੰਗ ਹੈ ਸਾਡੀ।
ਇਹ
ਹਾਂਜੀ।
ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਭਰਿਆ ਪਹਾੜਾਂ ਵਿੱਚੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਹੜ੍ਹ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਜੇਕਰ ਜੋ ਗੱਲ ਇਹ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਰਾਹੀਂ ਸੰਗਤਾਂ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦੂਰੋਂ ਦਰਸ਼ਨ ਦੀਦਾਰੇ ਕੀਤੇ ਜਾਂਦੇ ਸਨ, ਪਰ ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਕਾਫੀ ਪਾਣੀ ਭਰ ਜਾਣ ਦੀ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਏਪੁਰ ਦੀ ਰਿਪੋਰਟ, ਬਟਾਲਾ।
ਹਾਂਜੀ, ਕੀ ਨਾਂ ਤੁਹਾਡਾ?
ਸਤਨਾਮ ਸਿੰਘ।
ਨੁਕਸਾਨ ਹੋ ਸਕਦਾ ਹੈ?
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਰਨ ਡਿਆ, ਭਾਜੜਾਂ ਹਰ ਇੱਕ ਥਾਂ ਪੈਣ ਡਈ।
ਤੁਸੀਂ ਬੰਦ ਟੁੱਟਣ ਦਾ ਡਰ ਇਹ ਵਾਲਾ
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ ਕਹਿੰਦੇ, ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੇ
ਨਾ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਇੱਧਰ ਲਾਗੇ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ ਹਾਂਜੀ।
ਧੰਨਵਾਦ। ਕੀ ਨਾਂ ਤੁਹਾਡਾ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ,
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਵੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ,
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ, ਮਤਲਬ ਇਹੋ ਵੀ ਮੰਗ ਹੈ ਸਾਡੀ।
ਇਹੀ
ਹਾਂਜੀ।
ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਭਰਿਆ ਪਹਾੜਾਂ ਵਿੱਚੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਹੜ੍ਹ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਜੇਕਰ ਜੋ ਗੱਲ ਇਹ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਰਾਹੀਂ ਸੰਗਤਾਂ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦੂਰੋਂ ਦਰਸ਼ਨ ਦੀਦਾਰੇ ਕੀਤੇ ਜਾਂਦੇ ਸਨ, ਪਰ ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਕਾਫੀ ਪਾਣੀ ਭਰ ਜਾਣ ਦੀ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਏਪੁਰ ਦੀ ਰਿਪੋਰਟ, ਬਟਾਲਾ।
ਹਾਂਜੀ, ਕੀ ਨਾਮ ਤੁਹਾਡਾ?
ਸਤਨਾਮ ਸਿੰਘ।
ਨੁਕਸਾਨ ਹੋ ਸਕਦਾ ਹੈ।
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਰਨ ਡਿਆ, ਭਾਜੜਾਂ ਹਰ ਇੱਕ ਥਾਂ ਪੈਣ ਡਈ।
ਤੁਸੀਂ ਬੰਦ ਟੁੱਟਣ ਦਾ ਡਰ ਇਹ ਵਾਲਾ
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ, ਕਹਿਣ ਡੇ ਕੋਈ ਕਹਿਣ ਡੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੀ
ਨਾ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਇੱਧਰ ਲੱਗ ਰਿਹਾ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ ਹਾਂਜੀ।
ਧੰਨਵਾਦ। ਕੀ ਨਾਮ ਹੈ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ,
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਹੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ,
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇੱਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ, ਮਤਲਬ ਇਹੋ ਵੀ ਮੰਗ ਹੈ ਸਾਡੀ।
ਇਹੀ
ਹਾਂਜੀ।
ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਭਰਿਆ ਪਹਾੜਾਂ ਵਿੱਚੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਹੜ੍ਹ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਜੇਕਰ ਜੋ ਗੱਲ ਇਹ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਰਾਹੀਂ ਸੰਗਤਾਂ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦੂਰੋਂ ਦਰਸ਼ਨ ਦੀਦਾਰੇ ਕੀਤੇ ਜਾਂਦੇ ਸਨ, ਪਰ ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਕਾਫੀ ਪਾਣੀ ਭਰ ਜਾਣ ਦੀ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਏਪੁਰ ਦੀ ਰਿਪੋਰਟ, ਬਟਾਲਾ।
ਹਾਂਜੀ, ਕੀ ਨਾਮ ਤੁਹਾਡਾ?
ਸਤਨਾਮ ਸਿੰਘ।
ਨੁਕਸਾਨ ਹੋ ਸਕਦਾ।
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਰਨ ਡਿਆ, ਭਾਜੜਾਂ ਹਰ ਇੱਕ ਥਾਂ ਪੈਣ ਡਈ।
ਤੁਸੀਂ ਬੰਦ ਟੁੱਟਣ ਦਾ ਡਰ ਇਹ ਵਾਲਾ?
ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ ਕਹਿੰਦੇ, ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੀ?
ਨਾ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਇੱਧਰ ਲੱਗ ਕੇ।
ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ ਹਾਂਜੀ।
ਧੰਨਵਾਦ। ਕੀ ਨਾਮ ਹੈ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ।
ਨੁਕਸਾਨ ਕਰ ਸਕਦਾ?
ਹਾਂਜੀ।
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਹੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ ਮਤਲਬ।